ਦੋਸਤੋ, ਮੈਨੂੰ ਬਹੁਤ ਫੋਨ ਜਾਂ ਮੈਸੇਜ ਆਉਂਦੇ ਆ ਕਿ ਸਾਡੇ ਫੋਲੋਅਰ ਨਹੀਂ ਵੱਧਦੇ, ਸਾਡੀ ਵੀਡੀਓ ਜਿਹੜੀ ਹੈਗੀ ਆ ਉੱਤੇ ਵਿਊ ਨਹੀਂ ਆਉਂਦੇ। ਤੇ ਅੱਜ ਆਪਾਂ ਗੱਲ ਕਰਾਂਗੇ ਇਸ ਬਾਰੇ ਕਿ ਫੋਲੋਅਰ ਕਿਵੇਂ ਵਧਣਗੇ, ਵਿਊ ਕਿਵੇਂ ਆਉਣਗੇ। ਜਦ ਤੱਕ ਤੁਹਾਡੀ ਜਿਹੜੀ ਰੀਲ ਹੈ ਜਾਂ ਤੁਹਾਡੀ ਪੋਸਟ ਹੈ ਉਹ ਵਾਇਰਲ ਨਹੀਂ ਹੁੰਦੀ, ਤਦ ਤੱਕ ਨਾ ਤਾਂ ਵਿਊ ਆਉਣੇ ਆ ਤੇ ਨਾ ਹੀ ਫੋਲੋਅਰ ਵਧਣੇ ਆ। ਇਹ ਗੱਲ ਤਾਂ ਧਿਆਨ 'ਚ ਹੈ। ਸਭ ਤੋਂ ਪਹਿਲੀ ਜੋ ਕੜੀ ਆ ਨਾ, ਉਹ ਹੈਗੀ ਆ ਤੁਹਾਡੀ ਵੀਡੀਓ ਪੋਸਟ ਕਰਨ ਵਿੱਚ, ਕਿ ਤੁਸੀਂ ਜਦੋਂ ਵੀਡੀਓ ਪੋਸਟ ਕਰਨੀ ਆ ਉਦੋਂ ਉਸ ਵਿੱਚ ਕੀ ਕੀ ਧਿਆਨ ਰੱਖਣਾ ਆ, ਕੀ ਕੀ ਖਿਆਲ ਰੱਖਣਾ ਆ, ਕਿਸ ਕਿਸ ਤਰੀਕੇ ਨਾਲ ਤੁਸੀਂ ਪੋਸਟ ਕਰਨੀ ਆ, ਤਾਂ ਹੀ ਤੁਹਾਡੀ ਜਿਹੜੀ ਰੀਲ ਹੈਗੀ ਆ ਜਾਂ ਵੀਡੀਓ ਹੈਗੀ ਆ ਉਹ ਵਿਊ ਉਹਦੇ ਵਧਣਗੇ ਜਾਂ ਉਹ ਵਾਇਰਲ ਹੋਏਗੀ। ਸੋ ਅੱਜ ਤੁਸੀਂ ਸਾਡੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਡੇ ਵਿਊ ਕਿਵੇਂ ਵਧਣਗੇ, ਤੁਹਾਡੇ ਫੋਲੋਅਰ ਕਿਵੇਂ ਵਧਣਗੇ ਅਤੇ ਤੁਹਾਡੀ ਰੀਲ ਪੋਸਟ ਵਾਇਰਲ ਕਿੱਦਾਂ ਹੋਊਗੀ। ਅੱਜ ਇਸ ਬਾਰੇ ਗੱਲ ਕਰਾਂਗੇ, ਸੋ ਬਣੇ ਰਹੋ ਸਾਡੇ ਨਾਲ। ਆਪਾਂ ਚੱਲਦੇ ਹਾਂ ਜੀ ਫੋਨ ਦੀ ਸਕਰੀਨ ਤੇ।
ਵੀਡੀਓ ਨੂੰ ਅਪਲੋਡ ਕਰਨ ਤੋਂ ਸ਼ੁਰੂ ਕਰਨ ਤੇ ਸਭ ਤੋਂ ਪਹਿਲਾਂ ਆਪਾਂ ਆਪਣਾ ਪ੍ਰੋਫਾਈਲ ਖੋਲਾਂਗੇ। ਫਿਰ ਆਪਾਂ ਰੀਲ ਨਹੀਂ ਪੇਸਟ ਕਰਨੀ, ਆਪਾਂ ਵੱਡੀ ਵੀਡੀਓ ਕਰਨੀ ਹੈ, ਰੀਲ ਪੋਸਟ ਨਹੀਂ ਕਰਨੀ। ਸੋ ਆਪਾਂ ਇੱਕ ਇਹ 'ਚੋਂ ਵੀਡੀਓ ਲਵਾਂਗੇ ਅਤੇ ਇੱਕ ਆਪਾਂ ਇਹ ਗੈਲਰੀ 'ਚੋਂ ਵੀਡੀਓ ਲੈ ਲਈ ਆ। ਇਹਨੂੰ ਅਪਲੋਡ ਕਰਨ ਤੋਂ ਪਹਿਲਾਂ ਆਪਾਂ ਟਾਈਟਲ ਜਿਹੜਾ ਹੈ ਨਾ, ਜੋ ਵੀ ਵੀਡੀਓ ਦਾ ਟਾਈਟਲ ਹੈ, ਉਹ ਆਪਾਂ ਟਾਈਟਲ ਇੱਥੇ ਟਾਈਪ ਕਰਾਂਗੇ। ਉਸ ਤੋਂ ਬਾਅਦ ਟਾਈਟਲ ਟਾਈਪ ਕਰਨ ਤੋਂ ਬਾਅਦ ਫਿਰ ਆਪਾਂ ਇੱਕ ਹੈਸ਼ਟੈਗ ਜ਼ਰੂਰ ਲਾਉਣਾ ਆ ਇਹਦੇ ਨਾਲ। ਹੈਸ਼ਟੈਗ ਇੱਕ ਤੋਂ ਲੈ ਕੇ ਪੰਜ ਹੈਸ਼ਟੈਗ ਆਪਾਂ ਲਾਉਣੇ ਹੁੰਦੇ ਆ, ਕੋਈ ਚਾਹੇ ਇੱਕ ਲਾ ਦਿਓ, ਦੋ ਲਾ ਦਿਓ, ਤਿੰਨ ਲਾ ਦਿਓ, ਜ਼ਿਆਦਾ ਹੈਸ਼ਟੈਗ ਨਹੀਂ ਲਾਉਣੇ। ਅਤੇ ਆਪਾਂ ਜਿਹੜਾ ਇਸ ਤੋਂ ਬਾਅਦ ਇੱਕ ਇਮੋਜੀ ਲਾਉਣਾ ਆ, ਜਿਹੜੀ ਆਪਾਂ ਆਪਣਾ ਲਿਖਣਾ ਆ, ਲਿਖਣ ਤੋਂ ਬਾਅਦ ਇਮੋਜੀ ਲਾਉਣਾ ਆ, ਉਸ ਤੋਂ ਬਾਅਦ ਆ ਫਿਰ ਹੈਸ਼ਟੈਗ ਲਾਉਣਾ। ਠੀਕ ਹੈ ਜੀ, ਹੈਸ਼ਟੈਗ ਹੋ ਗਿਆ। ਹੈਸ਼ਟੈਗ ਮੈਂ ਆਪਣਾ ਆਪਣੇ ਨਾਂ ਦਾ ਹੀ ਲਾ ਰਿਹਾ ਹਾਂ। ਅਤੇ ਇਸ ਤੋਂ ਬਾਅਦ ਜਿਸ ਤਰੀਕੇ ਦੀ ਵੀਡੀਓ ਆਪਣੀ ਆ, ਮੰਨ ਲਓ ਮੇਰੀ ਵੀਡੀਓ ਹੈਗੀਆਂ ਆ ਜਿੱਦਾਂ ਮੋਟੀਵੇਸ਼ਨ ਵਾਲੀ ਵੀਡੀਓ ਹੋ ਗਈ ਜਾਂ ਕੋਈ ਵੀ ਵੀਡੀਓ, ਜਿੱਦਾਂ ਦੀ ਵੀ ਤੁਸੀਂ ਵੀਡੀਓ ਦਾ ਥੀਮ ਰੱਖੋਗੇ, ਬਣਾਓਗੇ, ਉਸੇ ਤਰੀਕੇ ਨਾਲ ਤੁਸੀਂ ਇੱਕ ਅੱਧਾ ਹੈਸ਼ਟੈਗ ਲਾ ਸਕਦੇ ਆ। ਉਸ ਤੋਂ ਬਾਅਦ ਡਿਸਕ੍ਰਿਪਸ਼ਨ ਆ ਜਾਂਦੀ ਆ ਅਤੇ ਡਿਸਕ੍ਰਿਪਸ਼ਨ ਵਿੱਚ ਆਪਾਂ ਉਹ ਚੀਜ਼ ਲਿਖਣੀ ਆ ਕਿ ਵੀਡੀਓ ਦੇ ਵਿੱਚ ਆਪਾਂ ਕੀ ਬਣਾਇਆ ਹੈ, ਉਹਨੂੰ ਸ਼ੋਰਟ ਵਿੱਚ ਯਾਨੀ ਕਿ ਉਹਦਾ ਨਿਚੋੜ ਕਹਿ ਸਕਦੇ ਹਾਂ, ਹੈ ਨਾ। ਅਤੇ ਉਹ ਆਪਾਂ ਲਿਖ ਦੇਣਾ ਆ ਵੀ ਇਹਦੇ ਵਿੱਚ ਆਪਣੀ ਵੀਡੀਓ ਦੇ ਵਿੱਚ ਆਹ ਚੀਜ਼ ਆਪਾਂ ਬਣਾਈ ਹੈ। ਜਿੱਦਾਂ ਮੈਂ ਅੱਜ ਲਿਖਿਆ ਕਿ ਅੱਜ ਕੱਲ੍ਹ ਦੇ ਰਿਸ਼ਤਿਆਂ ਵਿੱਚ ਖਟਾਸ ਮਤਲਬ ਕਿਉਂ ਆਉਂਦੀ ਹੈ, ਹੈ ਨਾ, ਜਾਂ ਕਿਉਂ ਖਟਾਸ ਕਿਉਂ ਆ, ਜਾਂ ਜੋ ਵੀ ਤੁਸੀਂ ਆਪਣਾ ਤੁਸੀਂ ਵੀਡੀਓ ਬਣਾਈ ਆ ਉਹਦੇ ਮੁਤਾਬਕ ਤੁਸੀਂ ਇਹ ਲਿਖ ਦੇਣਾ ਆ। ਠੀਕ ਹੈ ਜੀ। ਇਸ ਤੋਂ ਬਾਅਦ ਹੈਸ਼ਟੈਗ ਲਾਉਣਾ ਜ਼ਰੂਰ। ਇੱਥੇ ਉੱਪਰ ਵੀ ਆਪਾਂ ਹੈਸ਼ਟੈਗ ਲਾਇਆ, ਇੱਥੇ ਵੀ ਹੈਸ਼ਟੈਗ ਲਾਉਣਾ ਆ। ਜਿਵੇਂ ਕਿ ਮੈਂ ਆਪਣੇ ਨਾਂ ਦਾ ਹੈਸ਼ਟੈਗ ਇੱਥੇ ਵੀ ਲਾਇਆ ਆ, ਅਤੇ ਤੁਸੀਂ ਵੀਡੀਓ ਨਾਲ ਰਿਲੇਟਡ ਵੀ ਹੈਸ਼ਟੈਗ ਜ਼ਰੂਰ ਲਾਉਣਾ ਆ ਕਿ ਵੀਡੀਓ ਜਿੱਦਾਂ ਦੀ ਵੀਡੀਓ ਹੈਗੀ ਆ ਉਹਦੇ ਮੁਤਾਬਕ ਹੈਸ਼ਟੈਗ ਜਿਹੜਾ ਹੈਗਾ ਆ ਉਹ ਲੱਗੇ। ਠੀਕ ਹੈ ਜੀ। ਜਿਵੇਂ ਮੈਂ ਮਿਊਜ਼ਿਕ ਮੈਡੀਟੇਸ਼ਨ ਲਾਤਾ। ਓਕੇ। ਉਸ ਤੋਂ ਬਾਅਦ ਤੁਸੀਂ ਇਹਨੂੰ ਘੱਟੋ ਘੱਟ ਤਿੰਨ ਗਰੁੱਪਾਂ ਵਿੱਚ ਸ਼ੇਅਰ ਕਰਨਾ ਆ। ਤਿੰਨ ਗਰੁੱਪਾਂ 'ਚ ਸ਼ੇਅਰ ਕਰਨਾ, ਤਿੰਨ ਤੋਂ ਵੱਧ 'ਚ ਨਹੀਂ ਹੋ ਸਕਦਾ, ਕਿਉਂਕਿ ਫੇਸਬੁੱਕ ਦੀ ਪੋਲਿਸੀ ਇਹੀ ਹੈ ਕਿ ਆਪਾਂ ਤਿੰਨ ਗਰੁੱਪਾਂ ਵਿੱਚ ਹੀ ਸ਼ੇਅਰ ਕਰ ਸਕਦੇ ਹਾਂ। ਜਿਹੜੇ ਵੀ ਗਰੁੱਪ ਤੁਹਾਨੂੰ ਚੰਗੇ ਲੱਗਣ ਜਾਂ ਜਿਹੜੇ ਗਰੁੱਪ ਤੁਹਾਡੇ ਕੋਲ ਹੋਣ, ਉਸ ਤੋਂ ਉਹ ਲਾ ਸਕਦੇ ਹਾਂ। ਠੀਕ ਹੈ ਜੀ। ਔਰ ਇਸ ਤੋਂ ਬਾਅਦ ਫਿਰ ਤੁਸੀਂ ਪਲੇਲਿਸਟ, ਤੁਹਾਡੀ ਜੇਕਰ ਪਲੇਲਿਸਟ ਬਣੀ ਹੋਈ ਆ ਤਾਂ ਤੁਹਾਡੀ ਵੀਡੀਓ ਉਹਦੇ ਵਿੱਚ ਚਲੀ ਜਾਊਗੀ, ਜੇ ਨਹੀਂ ਬਣੀ ਤਾਂ ਪਲੇਲਿਸਟ ਆਪਣੀ ਕ੍ਰੀਏਟ ਕਰ ਲਵੋ। ਪਲੇਲਿਸਟ ਦਾ ਮਤਲਬ ਹੁੰਦਾ ਕਿ ਤੁਹਾਡਾ ਕੋਈ ਵੀਡੀਓ ਖੋਲ੍ਹਦਾ ਆ ਤਾਂ ਉਹਦੇ ਥੱਲੇ ਸਾਰੀਆਂ ਤੁਹਾਡੀਆਂ ਵੀਡੀਓ ਜਿਹੜੀਆਂ ਉਹ ਸ਼ੋਅ ਹੋਣ ਲੱਗ ਜਾਂਦੀਆਂ, ਜਿਹੜੀਆਂ ਵੀ ਪਲੇਲਿਸਟ ਵਿੱਚ ਹੁੰਦੀਆਂ। ਅਤੇ ਉਸ ਤੋਂ ਬਾਅਦ ਕੋਈ ਬੰਦਾ ਇੱਕ ਵੀਡੀਓ ਦੇਖਦਾ ਆ ਤਾਂ ਫਿਰ ਉਹ ਦੂਸਰੀ ਵੀਡੀਓ ਨੂੰ ਵੀ ਚੈੱਕ ਕਰਦਾ ਆ ਜਾਂ ਤੁਹਾਡੀਆਂ ਹੋਰ ਵੀਡੀਓ ਵੱਲ ਵੀ ਉਹਦਾ ਧਿਆਨ ਜਾਂਦਾ ਆ। ਸੋ ਆਪਣੀ ਪਲੇਲਿਸਟ ਜ਼ਰੂਰ ਬਣਾਓ, ਪਲੇਲਿਸਟ ਦੇ ਨਾਲ ਹੀ ਅੱਗੇ ਵਧੋ। ਫਿਰ ਉਸ ਤੋਂ ਬਾਅਦ ਆ ਗਿਆ ਜੀ ਤੁਹਾਡੀ ਲੋਕੇਸ਼ਨ, ਅਤੇ ਲੋਕੇਸ਼ਨ ਜਿਹੜੀ ਹੈਗੀ ਆ ਉਹ ਵੀ ਜ਼ਰੂਰ ਇੱਥੇ ਮੈਂਸ਼ਨ ਕਰੋ ਵੀ ਤੁਸੀਂ ਕਿੱਥੇ ਰਹਿ ਰਹੇ ਆ ਜਾਂ ਕਿੱਥੋਂ ਵੀਡੀਓ ਪੋਸਟ ਕਰ ਰਹੇ ਆ, ਅਤੇ ਉਹ ਲੋਕੇਸ਼ਨ ਵੀ ਜ਼ਰੂਰ ਚੂਜ਼ ਕਰੋ ਜਿੱਥੋਂ ਵੀ ਤੁਸੀਂ ਹੈਗੇ ਆ, ਲੰਡਨ ਤੋਂ ਆ, ਦਿੱਲੀ ਤੋਂ, ਬੰਬਈ ਤੋਂ ਆ, ਦੁਬਈ ਤੋਂ ਆ, ਚੰਡੀਗੜ੍ਹ ਤੋਂ ਆ, ਜਲੰਧਰ ਤੋਂ ਆ, ਕਿਤਿਓਂ ਵੀ ਆ, ਤੁਸੀਂ ਆਪਣੀ ਲੋਕੇਸ਼ਨ ਕਰੋ। ਉਸ ਤੋਂ ਬਾਅਦ ਟੈਗ ਅਤੇ ਕੋਲੈਬੋਰੇਟ ਆ ਜਾਂਦਾ ਆ, ਹੈ ਨਾ। ਕੋਲੈਬੋਰੇਟ ਆ ਆ ਕੇ ਤੁਸੀਂ ਇਹ 'ਚ ਵੀ ਕਿਸੇ ਬੰਦੇ ਨੂੰ ਆਪਣੇ ਨੂੰ ਟੈਗ ਜ਼ਰੂਰ ਕਰੋ ਜਾਂ ਕੋਲੈਬੋਰੇਟ ਕਰੋ, ਕੋਲੈਬੋਰੇਸ਼ਨ ਵਿੱਚ ਜਾਓ ਜਾਂ ਜਿੱਦਾਂ ਵੀ ਹੈ, ਜਿੰਨੇ ਵੀ ਬੰਦੇ ਤੁਸੀਂ ਕਰ ਸਕਦੇ ਆ ਟੈਗ, ਹੈ ਨਾ। ਪਰ ਮੈਂ ਇਹ ਸਲਾਹ ਦਊਂਗਾ ਕਿ ਟੈਗ ਥੋੜ੍ਹੇ ਬੰਦਿਆਂ ਨੂੰ ਕਰੋ। ਜਿੰਨੇ ਤੁਸੀਂ ਥੋੜ੍ਹੇ ਬੰਦਿਆਂ ਨੂੰ ਟੈਗ ਕਰੋਗੇ, ਉਨਾ ਹੀ ਤੁਹਾਡਾ ਸਿਸਟਮ ਜਿਹੜਾ ਹੈਗਾ ਆ ਉਹ ਜ਼ਿਆਦਾ ਵਧੀਆ ਰਹੂਗਾ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਐਡ ਟੂ ਪਲੇਲਿਸਟ, ਹੈ ਨਾ, ਆਪਣੀ ਪਲੇਲਿਸਟ ਵਿੱਚ ਕੋਈ ਵੀ ਐਡ ਕਰ ਸਕਦੇ ਹੋ, ਉਹ ਤੁਹਾਨੂੰ ਮੈਂ ਦੱਸਿਆ ਹੀ ਆ। ਉਸ ਤੋਂ ਬਾਅਦ create a reel your video, ਫਿਰ ਤੁਸੀਂ ਆਪਣੀ ਜਿਹੜੀ ਵੀਡੀਓ ਆ, ਜੇ ਤੁਹਾਡੀ ਲੰਬੀ ਵੀਡੀਓ ਆ ਤਾਂ ਉਹਦੇ ਉੱਤੋਂ ਤੁਸੀਂ ਰੀਲ ਕ੍ਰੀਏਟ ਕਰ ਸਕਦੇ ਆ। ਸ਼ੇਅਰ ਟੂ ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਮੋਨੋਟਾਈਜ਼ ਆ ਗਿਆ, ਉਹ ਚੈੱਕ ਕਰ ਸਕਦੇ ਆ ਵੀ ਤੁਹਾਡਾ ਮੋਨੋਟਾਈਜ਼ ਇਹ ਹੈਗਾ ਆ। ਸੋ ਇਸ ਤਰੀਕੇ ਨਾਲ ਤੁਸੀਂ ਆਪਣੀ ਵੀਡੀਓ ਅਪਲੋਡ ਕਰੋ।
ਇਹ ਤਾਂ ਸੀਗਾ ਜੀ ਕਿ ਤੁਸੀਂ ਆਪਣੀ ਵੀਡੀਓ ਜਿਹੜੀ ਹੈਗੀ ਆ ਉਹ ਪੋਸਟ ਕਿਵੇਂ ਕਰਨੀ ਹੈ। ਇਸ ਤਰੀਕੇ ਨਾਲ ਤੁਸੀਂ ਹਰ ਚੀਜ਼ ਮਤਲਬ ਸਟੈਪ ਸਟੈਪ ਬਾਏ ਸਟੈਪ ਤੁਸੀਂ ਚੱਲ ਕੇ ਤੇ ਆਪਣੀ ਜਿਹੜੀ ਪੋਸਟ ਹੈਗੀ ਆ ਉਹਨੂੰ ਸ਼ੇਅਰ ਕਰ ਦੇਣਾ ਆ। ਪੋਸਟ ਹੁਣ ਸ਼ੇਅਰ ਹੋ ਗਈ ਆ, ਸਾਰਾ ਕੁਝ ਹੋ ਗਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਪੋਸਟ ਸ਼ੇਅਰ ਕਰਨ ਤੋਂ ਬਾਅਦ ਕੀ ਵੇਖਿਆ ਜਾਂਦਾ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਫੋਨ ਦੀ ਸਕਰੀਨ ਤੇ। ਦੋਸਤੋ, ਵੀਡੀਓ ਨੂੰ ਚੰਗੀ ਤਰ੍ਹਾਂ ਸਾਰਾ ਵੇਖਿਓ ਤਾਂ ਹੀ ਤੁਸੀਂ ਇਹਦੇ ਬਾਰੇ ਸਮਝ ਸਕਦੇ ਆ। ਜੇਕਰ ਤੁਸੀਂ ਵੀਡੀਓ ਨੂੰ ਸਕਿਪ ਕਰੋਗੇ ਤਾਂ ਤੁਹਾਡੀ ਸਮਝ ਵਿੱਚ ਕੁਛ ਨਹੀਂ ਆਉਣਾ। ਇਸ ਤਰੀਕੇ ਨਾਲ ਅਸੀਂ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਫੋਨ ਦੀ ਸਕਰੀਨ ਤੇ। ਉਸ ਤੋਂ ਪਹਿਲਾਂ ਸਾਡੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਹੋਰ ਮਿੱਤਰਾਂ ਤੱਕ ਵੀ ਵੀਡੀਓ ਸਾਡੀ ਪਹੁੰਚ ਸਕੇ ਤੇ ਇਹਦਾ ਲਾਹਾ ਲੋਕ ਲੈ ਸਕਣ।
ਲਓ ਜੀ, ਹੁਣ ਆਪਾਂ ਗੱਲ ਕਰਾਂਗੇ ਕਿ ਵੀਡੀਓ ਪੋਸਟ ਕਰਨ ਤੋਂ ਬਾਅਦ ਆਪਾਂ ਕੀ ਵੇਖਣਾ ਜਾਂ ਕੀ ਕਰਨਾ। ਸਭ ਤੋਂ ਪਹਿਲਾਂ ਆਪਾਂ ਇੱਥੇ ਸੀ ਇੰਗਰੀਡੀਐਂਟਸ ਐਂਡ ਐਡਸ ਦੇ ਉੱਤੇ ਕਰਾਂਗੇ, ਟੱਚ ਕਰਾਂਗੇ। ਉਸ ਤੋਂ ਬਾਅਦ ਫਿਰ ਪਰਫੋਰਮੈਂਸ ਟਿਪਸ ਇਹਨੂੰ ਖੋਲਾਂਗੇ। ਠੀਕ ਹੈ ਜੀ। ਪਰਫੋਰਮੈਂਸ ਟਿਪਸ ਜਿਹੜੇ ਹੈਗੇ ਆ ਆਡੀਅੰਸ ਤੋਂ ਅੱਗੇ, ਇਹ ਆਡੀਅੰਸ ਹੋ ਗਈ, ਇਸ ਤੋਂ ਅੱਗੇ ਪਰਫੋਰਮੈਂਸ ਟਿਪਸ, ਇਹਨੂੰ ਖੋਲਾਂਗੇ। ਇਹਨੂੰ ਮੈਂ ਤੁਹਾਨੂੰ ਪੰਜਾਬੀ 'ਚ ਇਹਦੇ ਪੰਜਾਬੀ ਕਰਕੇ ਦੱਸਦਾ ਹਾਂ ਕਿ ਇਸ ਰੀਲ ਲਈ ਸੁਝਾਅ, ਇਸ ਇਹ 'ਤੇ ਲਿਖਿਆ ਹੋਇਆ ਇਹਨਾਂ ਨੇ ਕਿ ਇਸ ਪੋਸਟ ਲਈ ਕੋਈ ਕਾਰਵਾਈ ਨਹੀਂ ਸੁਝਾਉਂਦੇ। ਇਹਦਾ ਮਤਲਬ ਇਹ ਹੁੰਦਾ ਕੋਈ ਕਾਰਵਾਈ ਨਹੀਂ ਸੁਝਾਉਂਦੇ ਕਿ ਇੱਕ ਪੋਸਟ ਉੱਤੇ ਕੋਈ ਐਲੀਗੇਸ਼ਨ ਨਹੀਂ ਲੱਗਾ, ਮਤਲਬ ਹੈ ਨਾ। ਤੁਹਾਡੀ ਭਵਿੱਖ ਦੀ ਸਮੱਗਰੀ ਲਈ ਧਿਆਨ ਵਿੱਚ ਰੱਖਣ ਯੋਗ ਗੱਲਾਂ, ਜਿਹੜੀਆਂ ਆਪਾਂ ਥੱਲੇ ਗੱਲਾਂ ਇਹ ਹੈਗੀਆਂ ਆਪਾਂ ਵਿੱਚ ਇਹਦੇ ਉਹ ਧਿਆਨ 'ਚ ਰੱਖਣੀਆਂ ਆ, ਹੈ ਨਾ। ਪਹਿਲਾਂ ਤਾਂ ਇਹ ਹੈਗਾ ਕਿ ਜਿਹੜਾ ਤੁਸੀਂ ਆਪਣੇ ਕੈਪਸ਼ਨ ਵਿੱਚ ਵੱਡੇ ਅੱਖਰਾਂ ਦੀ ਵਰਤੋਂ ਘੱਟ ਕਰੋ। ਤੁਹਾਡੇ ਜਿਹੜੇ ਕੈਪਸ਼ਨ ਹੈਗੇ ਆ ਉਹ 'ਚ ਵੱਡੇ ਅੱਖਰ ਮਤਲਬ ਕਿ ਕੈਪੀਟਲ ਲੈਟਰ ਜਿਹੜੇ ਆ ਉਹ ਘੱਟ ਹੋਣੇ ਚਾਹੀਦੇ ਆ, ਠੀਕ ਆ। ਦੂਸਰਾ, ਆਪਣੇ ਕੈਪਸ਼ਨ ਤੋਂ ਲਿੰਕਾਂ ਨੂੰ ਹਟਾਓ। ਤੁਹਾਡਾ ਜਿਹੜੇ ਕੈਪਸ਼ਨ ਹੁੰਦਾ ਨਾ ਉਹਦੇ ਵਿੱਚ ਲਿੰਕ ਕਈ ਬੰਦੇ ਪਾ ਦਿੰਦੇ ਆ, ਉਹ ਲਿੰਕ ਨਾ ਪਾਇਆ ਕਰੋ। ਉਹਦੇ ਨਾਲ ਕੀ ਹੈ ਕਿ ਤੁਹਾਡਾ ਉਹ ਜਿਹੜਾ ਇਹ ਮੀਟਾ ਦਾ ਸਰਵਰ ਹੈ ਨਾ ਉਹਦਾ ਧਿਆਨ ਭਟਕ ਜਾਂਦਾ, ਕਿਉਂਕਿ ਉਹ ਕਈ ਵਾਰੀ ਉਹ ਚੱਕਣ ਲੱਗ ਜਾਂਦਾ ਹੈ ਨਾ। ਸੋ ਉਸ ਤੋਂ ਬਾਅਦ ਆਪਣੀ ਪੋਸਟ 'ਤੇ ਕਮੈਂਟਾਂ ਨਾਲ ਜੁੜੋ। ਜਿਹੜੀ ਤੁਹਾਡੀ ਪੋਸਟ ਉੱਤੇ ਕਮੈਂਟ ਹੋਏ ਹੁੰਦੇ ਆ ਉਹਦਾ ਜਵਾਬ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣੀ ਕੈਪਸ਼ਨ ਵਿੱਚ ਕੁਝ ਹੈਸ਼ਟੈਗ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ।
ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਇੱਕ ਤੋਂ ਵੱਧ ਜਿਹੜੇ ਤੁਹਾਡੇ ਹੈਸ਼ਟੈਗ ਜਿਹੜੇ ਹੈਗੇ ਆ, ਉਹ ਲੋਕਾਂ ਨੇ ਤੁਹਾਡੀ ਰੀਲ ਨੂੰ ਲੱਭਣ ਵਾਸਤੇ ਮਦਦ ਕਰਦੇ ਆ। ਸੋ ਦੋ ਤੋਂ ਪੰਜ ਦੇ ਵਿਚਕਾਰ ਜਾਂ ਇੱਕ ਦੋ ਤਿੰਨ ਚਾਰ ਪੰਜ ਕਿੰਨੇ ਵੀ ਤੁਸੀਂ ਜਿਹੜੇ ਹੈਸ਼ਟੈਗ ਹੈਗੇ ਆ ਉਹ ਲਾ ਸਕਦੇ ਆ ਜੀ। ਉਸ ਤੋਂ ਬਾਅਦ ਹੁੰਦਾ ਜੀ ਕਿ ਆਪਣੀ ਰੀਲ ਜਿਹੜੀ ਹੈਗੀ ਆ ਉਹਨੂੰ ਪਲੇਅ ਲਿਸਟ ਵਿੱਚ ਸ਼ਾਮਲ ਕਰੋ। ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਾ ਜਦੋਂ ਤੁਸੀਂ ਪੋਸਟ ਕਰਨੀ ਹੈ, ਹੈ ਨਾ, ਇਹ ਉਦੋਂ ਦੀਆਂ ਗੱਲਾਂ ਸਾਰੀਆਂ ਹੁੰਦੀਆਂ ਆ, ਪਰ ਇਹਦੇ ਵਿੱਚ ਇਹ ਦੱਸਿਆ ਹੁੰਦਾ ਆ ਵੀ ਆਹ ਚੀਜ਼ਾਂ ਜਿਹੜੀਆਂ ਕਰਨੀਆਂ ਆ। ਕੈਪਸ਼ਨ ਨੂੰ ਬਿਹਤਰ ਬਣਾਓ, ਦਸ ਤੋਂ ਚਾਰ ਸੌ ਅੱਖਰਾਂ ਦੇ ਵਿਚਕਾਰ ਕੈਪਸ਼ਨ ਲਿਖੋ। ਪਰ ਮੈਂ ਤੁਹਾਨੂੰ ਇਹੀ ਸਲਾਹ ਦਿਆਂਗਾ ਕਿ ਨਿਚੋੜ ਲਿਖਿਆ ਕਰੋ, ਹੈ ਨਾ, ਬਾਕੀ ਤਾਂ ਉਹਨਾਂ ਨੇ ਰੀਲ ਵਿੱਚ ਸੁਣ ਹੀ ਲੈਣਾ ਹੁੰਦਾ ਬੰਦੇ ਨੇ। ਅਤੇ ਆਪਣੀ ਪੋਸਟ ਨੂੰ ਗਰੁੱਪ ਵਿੱਚ ਸਾਂਝਾ ਕਰੋ, ਉਹ ਤੁਸੀਂ ਕਰਨਾ ਆ। ਆਪਣੀ ਵੀਡੀਓ ਰਿਲੇਸ਼ਨ ਨੂੰ ਵਧਾਓ, ਉਹ ਵੀ ਤੁਸੀਂ ਵਧਾਉਣੀ ਆ। ਆਪਣੀ ਰੀਲ ਵਿੱਚ ਧੁਨੀ ਦੀ ਵਰਤੋਂ ਕਰੋ, ਉਹ ਰੀਲ ਤੁਸੀਂ ਖਾਲੀ ਨਹੀਂ ਛੱਡਣੀ, ਕੁਛ ਨਾ ਕੁਛ ਬੋਲਣਾ ਆ, ਹੈ ਨਾ। ਜਾਂ ਤੁਸੀਂ ਆਪਣੀ ਕੋਈ ਵੀ ਚੀਜ਼ ਬੋਲ ਸਕਦੇ ਆ, ਜਾਂ ਤੁਸੀਂ ਕੋਈ ਆਪਣਾ ਗਾਣਾ ਵਗੈਰਾ ਲਾ ਸਕਦੇ ਆ ਜਿਹੜਾ ਤੁਹਾਡਾ ਆਪਣਾ ਹੋਵੇ, ਕਾਪੀਰਾਈਟ ਵਾਲਾ ਨਾ ਹੋਵੇ, ਜਿੱਥੇ ਕਾਪੀਰਾਈਟ ਆਉਣ ਦਾ ਖਤਰਾ ਹੋਵੇ ਉਹ ਨਾ ਲਾਓ, ਹੈ ਨਾ। ਉਸ ਤੋਂ ਬਾਅਦ ਮੋਬਾਇਲ ਅਨੁਕੂਲ ਆਕਾਰ ਅਨੁਪਾਤ ਦੀ ਵਰਤੋਂ ਕਰੋ, ਇਹ ਵੀ ਤੁਹਾਨੂੰ ਪਤਾ ਹੀ ਹੈ, ਇਹਦੇ ਬਾਰੇ ਤਾਂ ਚਲੋ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ, ਹੈ ਨਾ। ਆਪਣੀ ਸਮੱਗਰੀ ਵਿੱਚ ਕ੍ਰੀਏਟਿਵ ਟੂਲ ਦੀ ਵਰਤੋਂ ਕਰੋ, ਹੈ ਨਾ। ਇਹ ਹੁੰਦਾ ਹੈ ਆਪਣੇ ਸਟਿੱਕਰ ਵਗੈਰਾ ਲਾਉਣੇ ਜਾਂ ਟੈਕਸ ਜਾਂ ਇਨਫੈਕਟ ਵਗੈਰਾ ਸ਼ਾਮਲ ਕਰਨੇ, ਉਹ ਚੀਜ਼ਾਂ ਹੁੰਦੀਆਂ ਆ। ਅਤੇ ਇਸ ਤੋਂ ਬਾਅਦ ਆ ਗਿਆ ਜੀ ਆਪਣੀ ਸਮੱਗਰੀ ਵਿੱਚ ਕ੍ਰੀਏਟਿਵ ਟੂਲ ਦੀ ਵਰਤੋਂ, ਤੁਸੀਂ ਤੁਹਾਨੂੰ ਦੱਸ ਦਿੱਤਾ ਜੀ। ਆਪਣੀ ਰੀਲ ਵਿੱਚ ਇੱਕ ਹੈਸ਼ਟੈਗ ਸ਼ਾਮਲ ਕਰੋ। ਇਹ ਸਾਰੀਆਂ ਗੱਲਾਂ ਹੋ ਗਈਆਂ ਜੀ, ਪਰ ਹੁਣ ਤੁਸੀਂ ਅੱਗੇ ਦੇਖਣਾ ਹੁੰਦਾ ਕਿ ਅੱਗੇ ਕੀ ਕਰਨਾ, ਹੈ ਨਾ। ਅੱਗੇ ਹੁੰਦਾ ਕਿ ਆਪਣੀ ਕੈਪਸ਼ਨ ਵਿੱਚ ਇਮੋਜੀ ਦੀ ਵਰਤੋਂ ਕਰੋ। ਉਹ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਆਪਣਾ ਕੈਪਸ਼ਨ ਲਿਖ ਕੇ ਇਮੋਜੀ ਵਰਤੋਂ ਕਰ, ਇਮੋਜੀ ਅੱਗੇ ਲਾ ਕੇ ਉਸ ਤੋਂ ਬਾਅਦ ਫਿਰ ਹੈਸ਼ਟੈਗ ਲਾਉਣੇ ਆ, ਠੀਕ ਆ। ਆਪਣੀ ਸਮੱਗਰੀ ਨਾਲ ਆਪਣੇ ਫੋਲੋਵਰ ਵਧਾਓ। ਨਵੇਂ ਦਰਸ਼ਕਾਂ ਨੂੰ ਤੁਹਾਡੀ ਨਵੀਨਤਮ ਸਮੱਗਰੀ ਬਾਰੇ ਅਪ ਟੂ ਡੇਟ ਰਹਿਣ ਲਈ ਤੁਹਾਡੇ ਫੋਲੋ ਕਰਨ ਲਈ ਉਤਸ਼ਾਹਿਤ ਕਰੋ। ਤੁਸੀਂ ਵਧੀਆ ਤਰੀਕੇ ਨਾਲ ਰੀਲ ਬਣਾਓਗੇ, ਨਵੇਂ ਤਰੀਕੇ ਨਾਲ ਬਣਾਓਗੇ, ਨਵੀਂ ਬਣਾਓਗੇ ਤਾਂ ਆਪੇ ਲੋਕ ਤੁਹਾਡੇ ਵੱਲ ਆਕਰਸ਼ਿਤ ਹੋਣਗੇ। ਆਪਣੀ ਰੀਲ ਦੀ ਲੰਬਾਈ ਘਟਾਓ। ਤੁਹਾਡੀ ਜਿਹੜੀ ਰੀਲ ਹੈਗੀ ਆ ਉਹ ਪੰਦਰਾਂ ਸਕਿੰਟਾਂ ਤੋਂ ਨੱਬੇ ਸਕਿੰਟਾਂ ਦੇ ਵਿੱਚ ਹੋਣੀ ਚਾਹੀਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੀ ਵਾਰ ਜਿਹੜੇ ਚੁੱਕਣ ਵਾਲੇ ਕਦਮ ਜਿਹੜੇ ਹੈਗੇ ਆ, ਆਪਾਂ ਉਹਨਾਂ ਬਾਰੇ ਜਾਣਕਾਰੀ ਤੁਹਾਨੂੰ ਦਿਆਂਗੇ ਕਿ ਆਪਣੇ ਕੈਪਸ਼ਨ ਵਿੱਚ ਇਮੋਜੀ ਲਾਓ ਦੀ ਵਰਤੋਂ ਕਰੋ, ਆਪਣੀ ਭਾਈਚਾਰਕ ਭਾਈਚਾਰੇ ਨੂੰ ਆਪਣੀ ਸਮੱਗਰੀ ਸਾਂਝੀ ਕਰਨ ਲਈ ਕਹੋ। ਜਿੱਦਾਂ ਕਿ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਸਕਦੇ ਆ ਕਿ ਭਾਈ ਵੀ ਤੁਸੀਂ ਮੇਰੇ ਜਿਹੜੇ ਵੀਡੀਓ ਸ਼ੇਅਰ ਕਰ ਦਿਓ, ਜਾਂ ਤੁਸੀਂ WhatsApp 'ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ ਕਿ ਉਹਨਾਂ ਨੂੰ ਸ਼ੇਅਰ ਕਰੋ, ਫੋਲੋ ਕਰੋ ਮੇਰੇ ਪੇਜ ਨੂੰ, ਇੱਦਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਆ। ਆਪਣੇ ਇਸ ਤੋਂ ਬਾਅਦ ਆ ਜਾਂਦਾ ਆਪਣੀ ਜਿਹੜੀ ਰੀਲ ਦੀ ਲੰਬਾਈ ਜਿਹੜੀ ਹੈਗੀ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ।
ਲਓ ਜੀ ਦੋਸਤੋ, ਹੁਣ ਮੈਂ ਤੁਹਾਨੂੰ ਬਹੁਤ ਬਰੀਕੀ ਵਿੱਚ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਆਪਣੀ ਵੀਡੀਓ ਦੇ ਵਿਊ ਕਿਵੇਂ ਵਧਾ ਸਕਦੇ ਹੋ, ਆਪਣੀ I D ਦੇ ਫੋਲੋਅਰ ਕਿੱਦਾਂ ਵਧਾ ਸਕਦੇ ਹੋ ਅਤੇ ਆਪਣੀ ਜਿਹੜੀ ਤੁਹਾਡੀ ਵੀਡੀਓ ਹੈ ਉਹਨੂੰ ਵਾਇਰਲ ਕਿਵੇਂ ਕਰ ਸਕਦੇ ਆ। ਇਹ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਤੁਹਾਨੂੰ ਦਿੱਤੀ ਗਈ ਆ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਏਗੀ। ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਫੋਲੋ ਕਰਿਓ ਸਾਡੇ ਪੇਜ ਨੂੰ, ਸਾਡੀ ਪ੍ਰੋਫਾਈਲ ਨੂੰ। ਧੰਨਵਾਦ।